ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸੋ ਸਾਰੇ ਭਰਾਵਾਂ ਦਾ ਸਵਾਗਤ ਆ ਬਾਈ। ਵੀਡੀਓ ਥੋੜੀ ਜਿਹੀ ਲੇਟ ਹੋ ਗਈ। ਕਿਉਂ ਲੇਟ ਹੋ ਗਈ?
ਵੀਡੀਓ ਬਸ ਬਈ ਐ ਹੁੰਦਾ ਵੀ ਆਪਾਂ ਕਿਹੜਾ ਉਹੀ ਵੀ ਕਿੱਥੇ ਜਾ ਕੇ ਕੈਮਰੇ ਚੱਕ ਕੇ ਫਿਰੀ ਜਾਂ ਉਹੀ ਵੀਡੀਓ ਬਣਾਉਣ ਨੂੰ ਤਾਂ ਕੰਟੈਂਟ ਬਥੇਰੇ ਨੇ, ਪਰ ਆਪਾਂ ਇਹ ਚੈਨਲ ਤੇ ਦਿਖਾਉਂਦੇ ਹੁੰਦੇ ਆ ਮਤਲਬ ਆਪਣੀ, ਮਤਲਬ ਜਿਹੜੀ ਆਪਾਂ ਖੇਤੀ ਕਰਦੇ ਆ, ਕਿਵੇਂ ਖੇਤੀ ਕਰਦੇ ਆ, ਕੀ ਹਿਸਾਬ ਕਿਤਾਬ ਆ, ਉਹ ਤੁਹਾਨੂੰ ਆਪਾਂ ਸਾਰੇ ਭਰਾਵਾਂ ਨਾਲ ਸ਼ੇਅਰ ਕਰਦੇ ਆ।
ਹੂੰ ਹੂੰ ਮੁੱਦੇ ਦੀ ਉਹ ਵੀਡੀਓ ਪਾਉਣੇ ਹੁੰਦੇ ਆ। ਹੂੰ ਖੇਤੀਬਾੜੀ ਦੀ ਜਾਣਕਾਰੀ, ਇਨਫੋਰਮੇਸ਼ਨ ਵਾਲੀ।
ਚਲੋ ਬੰਦੇ ਵਿੱਚ ਸਾਡੇ ਨੂੰ ਬਹੁਤ ਉੱਪਰ ਵੀ ਬੈਠੇ ਨੇ, ਬਹੁਤ ਵੀਰ ਜਿਹੜੇ ਹੁਣ ਆਪਾਂ ਨੂੰ ਦੇਖ ਕੇ ਵੀ ਖੇਤੀ ਕਰਨ ਲੱਗੇ ਨੇ, ਬਹੁਤ ਜਾਣੇ ਹਨਾ ਪੁੱਛਦੇ ਨੇ, ਚਲੋ ਵਧੀਆ ਲੱਗਦਾ ਚਾਰ ਭਰਾ ਗਿਆਂ ਨੂੰ ਮਿਲਦੇ ਨੇ, ਬਸ ਇਹੀ ਚੀਜ਼ ਸਾਨੂੰ ਵਧੀਆ ਚਾਹੀਦੀ ਆ।
ਅੱਜ ਦੀ ਵੀਡੀਓ 'ਚ ਬਾਈ ਆਪਾਂ ਤੁਹਾਨੂੰ ਆਪਣਾ ਜਿਹੜਾ ਸਾਰਾ ਆਲੂ ਲਾਇਆ ਹੋਇਆ, ਚਲੋ ਉਹ ਤਾਂ ਆਲੂ ਵਾਲੀਆਂ ਬਿਜਾਈ ਵਾਲੀਆਂ ਵੀਡੀਓ ਤੁਹਾਨੂੰ ਦੇਖੀਆਂ ਨੇ।
ਹਾਂ ਹਾਂ ਹਾਂ
ਹੁਣ ਆਪਾਂ ਆਲੂ ਚੈੱਕ ਕਰਾਉਣੇ ਆ ਵੀ ਕਿਹੜਾ ਕਿੰਨੇ ਦਿਨਾਂ ਦਾ ਹੋ ਗਿਆ, ਕਿਹੜਾ ਕਿਵੇਂ ਦੀ ਸਟੇਜ ਤੇ ਆ, ਤੇ ਕਦੋਂ ਪਟਾਈ ਕਰਨੀ ਆ, ਤੇ ਕਿਹੜੀ ਕਿਹੜੀ ਸਪਰੇਅ ਕਰੀ ਆਪਾਂ, ਕਿੰਨਾ ਰੇਹ ਪਾਇਆ, ਉਹ ਸਾਰਾ ਕੁਝ ਤੁਹਾਨੂੰ ਚੈੱਕ ਕਰਾਉਣੇ ਆ ਬਾਈ।
ਹਾਂ ਤੇ ਬਾਈ ਹਾਂ ਤੇ ਬਾਈ ਅੱਜ ਆਪਾਂ ਮੇਨ ਜਿਹੜੀ ਗੱਲ ਕਰਦੇ ਆ ਉਹ ਆਪਾਂ ਅੱਜ ਬਲਾਈਟ ਤੇ ਗੱਲ ਕਰਨੀ ਆ, ਠੀਕ ਆ।
ਹੂੰ
ਜਿਹੜੇ ਹੁਣ ਮਤਲਬ ਇਹ ਆਲੂ ਨੇ ਬਵੰਜਾ ਤਰਵੰਜਾ ਦਿਨ ਤੇ ਪਲੱਸ ਹੋ ਗਏ ਇਹ ਹਨਾ, ਪਾਣੀ ਇਹਨਾਂ ਨੂੰ ਲੱਗ ਚੁੱਕਿਆ।
ਹੂੰ
ਤੇ ਬਾਈ ਹੁਣ ਆਲੂ 'ਚ ਨਾ ਦੋ ਤਿੰਨ ਦਿਨ ਤੋਂ ਜਿਹੜੀ ਸਮੱਸਿਆ ਬਣੀ ਆ, ਕਿਉਂ ਹਵਾ ਚੱਲ ਰਹੀ ਆ, ਧੁੱਪ ਘੱਟ ਮਿਲਦੀ ਆ, ਠੰਡ ਹੋ ਜਾਂਦੀ ਆ ਜ਼ਿਆਦੇ, ਉਹਦੇ ਕਰਕੇ ਬਾਈ ਬਲਾਈਟ ਆਉਣ ਲੱਗ ਗਈ ਆਲੂਆਂ ਦੇ ਵਿੱਚ। ਇਹ ਜਿਹੜੀ ਆਪਾਂ ਬਾਈ ਚੈੱਕ ਕਰਨੀ ਆ, ਬਲਾਈਟ ਹੁੰਦੀ ਆ, ਫਲਾਈਟ ਤਾਂ ਸਾਲੇ ਜਹਾਜ਼ ਵਾਲੀ ਹੁੰਦੀ ਆ,
ਬਲਾਈਟ ਹੁੰਦੀ ਹੈ ਕਿ ਫਲਾਈਟ? ਠੀਕ ਹੈ। ਉਹਨਾਂ ਨਾ ਮਹਾਂ ਵਿੱਚ ਅੱਧੇ ਬੰਦੇ ਫਲੈਟ ਕਹੀ ਜਾਂਦੇ ਹੁੰਦੇ ਆ।
ਨਹੀਂ ਨਹੀਂ ਬਲਾਈਟ ਹੁੰਦੀ ਆ, ਬੀ ਨਾਲ ਬਲਾਈਟ।
ਹਾਂ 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 ਹਾਂ।
ਤੇ ਆਪਾਂ ਚੈੱਕ ਕਰਾ ਦਾਂਗੇ ਤੁਹਾਨੂੰ ਹੁਣ ਆਪਾਂ ਬਾਈ ਇਹ ਜਿਹੜੇ ਆਲੂ ਨੇ ਆਪਣੇ, ਪਹਿਲਾਂ ਆਪਾਂ ਨੇ ਹਜੇ ਸਪਰੇਅ ਲਿਆਂਦੀ ਨਹੀਂ ਤੀ ਇਹਨਾਂ ਦੀ ਕੋਈ ਵੀ, ਆਪਾਂ ਲਿਆਉਂਦੇ ਹੁੰਦੇ ਆ ਮੌਕੇ ਤੇ ਹੀ ਦੇਖ ਕੇ ਵੀ ਕਿਹੋ ਜਿਹਾ ਵੀ ਕਿਹੋ ਜਿਹਾ ਸਿਸਟਮ ਬਣਦਾ।
ਹੂੰ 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 ਹੁਣ ਲੈ ਕੇ ਲੈਣ ਜਾਣਾ ਹੁਣ ਆਪਾਂ ਨੇ ਸਪਰੇਅ ਚੈੱਕ ਕਰਨ ਆਈ ਦੀ, ਮੈਂ ਕਿਹਾ ਚੱਲ ਅੱਜ ਵੀਡੀਓ ਬਣਾ ਲੈਂਦੇ ਆ।
ਹਾਂ ਤੇ ਬਾਈ ਜਿਹੜੀ ਬਲਾਈਟ ਆਪਾਂ ਨੇ ਕਿੱਥੋਂ ਪਤਾ ਲੱਗਦੀ ਆ, ਆਹ ਦੇਖੋ ਤੁਸੀਂ, ਜਦ ਪੱਤਿਆਂ ਤੇ ਐ ਧੱਬੇ ਪੈਣ ਲੱਗ ਜਾਂਦੇ ਨੇ ਨਾ, ਤਾਂ ਬਾਈ ਇਹ ਇਹਦਾ ਕਾਰਨ ਇਹ ਹੁੰਦਾ ਬਈ ਇਹ ਜਿਹੜਾ ਬੂਟਾ ਏ ਇਹ ਇੱਥੇ ਹੀ ਖੜ ਜਾਂਦਾ, ਇਹ ਆਲੂ ਦਾ ਰਸ ਵੀ ਚੂਸ ਲਾਂਦੀ ਆ, ਇਹ ਇਹੋ ਜਿਹੀ ਚੀਜ਼ ਆ। ਪਿਛਲੇ ਸਾਲ ਦੀ ਗੱਲ ਕਰਦਾ ਮੈਂ, ਆਪਣੇ ਖੇਤ ਦੇ ਵਿੱਚ ਨਾ ਚਲੋ ਟਾਈਮ ਹੈ ਨਹੀਂ ਸੀ ਸਾਡੇ ਕੋਲ, ਅਸੀਂ ਆਲੂ ਪੱਟਣ ਲੱਗ ਗਏ। ਆਪਾਂ ਨੇ ਜਿਹੜਾ ਸੀਡ ਵਾਲਾ ਆਲੂ ਤੀ ਉਹਦੇ ਤੇ ਸਪਰੇਅ ਕਰਾਤੀ, ਮਤਲਬ ਕਿਰਾਏ ਤੇ ਬੰਦਿਆਂ ਤੋਂ, ਉਹਨਾਂ ਨੇ ਬਾਈ ਇੱਕ ਫਾਂਟ ਛੱਡਤੀ ਸਪਰੇਅ ਤੋਂ। ਉਹ ਫਾਂਟ ਬਾਈ ਐਂ ਦਿਖਿਆ ਕਰੇ ਵੀ ਸਾਲਾ ਹੋ ਕੀ ਗਿਆ, ਇੰਨੀ ਕੇ ਫਾਂਟ ਨੂੰ ਕੁਛ ਹੋ ਗਿਆ। ਕਰਜਟ ਸਪਰੇਅ ਕਰੀ ਦੀ ਆਪਾਂ ਪਿਛਲੇ ਸਾਲ ਐਫ ਐਮ ਸੀ ਦੀ, ਐਤਕੀ ਵੀ ਉਹੀ ਕਰਨੀ ਆ।
ਹੂੰ ਹੂੰ
ਚਲੋ ਥੋੜੀ ਜਿਹੀ ਕੋਸਟਲੀ ਪੈ ਜਾਂਦੀ ਆ, ਉਹ ਛੇ ਸੌ ਰੁਪਈਆ ਕਿੱਲੇ ਦਾ ਖਰਚਾ ਆਉਂਦਾ ਉਹਦਾ। ਪਰ ਹੁਣ ਆਪਾਂ ਨੇ ਬਾਈ ਜਦ ਫਸਲ ਤੇ ਇੰਨੇ ਪੈਸੇ ਲਾਏ ਨੇ ਹਨਾ, ਤਾਂ ਹੁਣ ਆਪਾਂ ਹਜ਼ਾਰ ਦੋ ਹਜ਼ਾਰ ਰੁਪਈਏ ਪਿੱਛੇ ਕਹੀਂ ਜਾਈਏ ਵੀ ਨਹੀਂ ਯਾਰ ਮਾੜੀ ਪਾ ਲਾਨੇ ਆ।
ਹੂੰ
ਜਿਹੜੀ ਇਹ ਚੀਜ਼ ਨੂੰ ਬਾਈ ਚੀਜ਼ ਹਟਾਊਗੀ ਤਾਂ ਕਰਜਟ ਆ, ਹਟਾਉਣਾ ਤਾਂ ਚਲੋ ਕੀ ਆ, ਜਾਣੀ ਐਂ ਵੀ ਗਾਹਾਂ ਨਹੀਂ ਰੋਗ ਆ ਜਿਹੜਾ ਵਾਧਾ ਹੁੰਦਾ।
ਹੂੰ ਪਤਾ ਗੱਲ ਕੀ ਆ ਬਈ, ਹੁਣ ਇੰਨਾ ਮਹਿੰਗਾ ਬੀ ਹੁੰਦਾ, ਇੰਨਾ ਮਹਿੰਗਾ ਡੀ ਏ ਪੀ ਆ, ਉਹ ਵੀ ਇੰਨਾ ਜ਼ਿਆਦਾ ਪਾਉਂਦੇ ਆ।
ਹੂੰ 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 ਹੂੰ
ਜੇ ਆਪਾਂ ਸਪਰੇਅ ਹਾਂ ਤੇ ਘੋਲ ਕਰਨ ਲੱਗ ਜਾਈਏ ਵੀ ਦੋ ਸੌ ਰੁਪਈਆ ਇੱਕ ਸਪਰੇਅ ਮਗਰ ਤਿੰਨ ਸੌ ਰੁਪਈਆ ਘੱਟ ਤੇ ਜਾਈਏ, ਤਾਂ ਉੱਥੇ ਜਾ ਕੇ ਬਈ ਰਿਜ਼ਲਟ ਨਹੀਂ ਮਿਲਦਾ ਹੈਗਾ।
ਤੇ ਬਾਈ ਇਹ ਪਤਾ ਕੀ ਗੱਲ ਆ, ਕਈ ਵੀਰ ਇਹ ਚੀਜ਼ ਤੋਂ ਡਰ ਜਾਂਦੇ ਨੇ। ਆਜੋ ਤੁਹਾਨੂੰ ਦਿਖਾਉਣਾ ਮੈਂ ਇੱਕ ਹੋਰ ਚੀਜ਼ ਦਿਖਾਉਣਾ।
ਹੂੰ ਹੂੰ ਹੂੰ
ਕਈ ਵੀਰ ਆਹੀ ਚੀਜ਼ ਦੇਖ ਕੇ ਡਰ ਜਾਂਦੇ ਨੇ, ਇੱਥੇ ਕਿ ਮੈਂ ਬੂਟੇ ਦੇਖੇ ਸੀ, ਆਹ ਦੇਖੋ ਬਈ ਆਹ ਪਤਾ ਨਹੀਂ ਕੀ ਹੋ ਗਿਆ।
ਹੂੰ
ਇਹ ਬਾਈ ਮੇਨ ਕਾਰਨ ਯੂਰੀਏ ਦਾ, ਜਿੱਥੇ ਯੂਰੀਆ ਜ਼ਿਆਦਾ ਗਿਰ ਜਾਂਦਾ ਨਾ, ਉੱਥੋਂ ਇਹ ਚੀਜ਼ ਹੋਊਗੀ।
ਹੂੰ ਹੂੰ
ਜਿਹੜਾ ਬਲਾਈਟ ਆ, ਉਹ ਮਤਲਬ ਜਿਹੜਾ ਪੱਤੇ ਤੇ ਧੱਬੇ ਨੇ, ਆਪਾਂ ਤਾਂ ਬਾਈ ਉੱਥੋਂ ਹੀ ਜੱਜ ਕਰਦੇ ਆ, ਬਾਕੀ ਆਪਾਂ ਨੂੰ ਲੋਕਾਂ ਦਾ ਪਤਾ ਨਹੀਂ ਹੈਗਾ ਕਿਵੇਂ ਦੇਖਦੇ ਨੇ, ਕੋਈ ਸਭ ਦੇ ਆਪੋ ਆਪਣੇ ਹਿਸਾਬ ਕਿਤਾਬ ਹੁੰਦੇ ਨੇ।
ਹੂੰ ਹਾਂ, ਬਾਕੀ ਕੋਈ ਬੰਦਾ ਕਿਵੇਂ ਚੈੱਕ ਕਰਦਾ, ਕੋਈ ਕਿਵੇਂ ਚੈੱਕ ਕਰਦਾ। ਹਾਂ।
ਪਰ ਹੁਣ ਮੈਂ ਦੋ ਤਿੰਨ ਦਿਨ ਤੋਂ ਦੇਖ ਰਿਹਾ ਬਾਈ, ਖੇਤ ਸਾਰੇ ਗਿੱਲੇ ਤੇ ਤਕਰੀਬਨ ਪਾਣੀ ਲੱਗਿਆ ਵਾ ਦੀ ਸਾਰੇ ਆਲੂਆਂ ਨੂੰ ਇਹ।
ਹਾਂ। ਹੂੰ
ਉਹਦੇ ਕਰਕੇ ਨਾ ਸਪਰੇਅ ਨਹੀਂ ਤਾਂ ਦੋ ਦਿਨ ਪਹਿਲਾਂ ਅਸੀਂ ਨੇ ਕਰਨੀ ਤੀ, ਹੁਣ ਨਾ ਤਾਂ ਇਹ ਗਿੱਲੇ 'ਚ ਸਪਰੇਅ ਵੀ ਨਹੀਂ ਹੁੰਦੀ ਹੈਗੀ, ਰਿਜ਼ਲਟ ਨਹੀਂ ਆਪਾਂ ਨੂੰ ਸਹੀ ਮਿਲਦਾ ਪ੍ਰੋਪਰ।
ਹੂੰ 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 ਹੂੰ
ਧੁੱਪ 'ਚ, ਪੂਰੀ ਧੁੱਪ 'ਚ ਸਪਰੇਅ ਕਰੋ ਇਹਦੀ ਕਰਜਟ ਦੀ, ਵਧੀਆ ਪਾਣੀ ਲਵਾ ਕੇ ਆ ਨਾ, ਬਾਰਾਂ ਸੌ ਗ੍ਰਾਮ ਹੁੰਦੀ ਆ ਉਹ, ਇੱਕ ਕਿਲੋ ਦੋ ਸੌ ਗ੍ਰਾਮ ਇੱਕ ਡੱਬੇ 'ਚ।
ਹੂੰ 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 ਠੀਕ ਹੈ ਜੀ।
ਉਹ ਆਪਾਂ ਵਿੱਚ ਪਤਾ ਕੀ ਕਰਦੇ ਨੇ ਦਵਾਈਆਂ ਵਾਲੇ, ਬਈ ਸਸਤੀ ਪਵੇ ਅਗਲੇ ਨੂੰ, ਉਹ ਉਹਨਾਂ ਨੇ ਕੀ ਕਹਿਣਾ ਵੀ ਤੁਸੀਂ ਇਹਨੂੰ ਢਾਈ ਕਿੱਲਿਆਂ ਦੇ ਪਾ ਲਿਓ ਜੀ, ਵੀ ਇਹ ਇਹਦੀ ਡੋਜ਼ ਵੱਧ ਆ, ਇਹ ਕਿਲੋ ਤੋਂ ਜ਼ਿਆਦੇ ਆ।
ਹੂੰ ਹੂੰ
ਬਾਈ ਉਹ ਸਹੀ ਦੋ ਕਿੱਲਿਆਂ ਦੇ ਵਿੱਚ ਪਾਉਣੀ ਆ, ਛੇ ਸੌ ਗ੍ਰਾਮ ਆਪਾਂ ਨੇ ਇੱਕ ਕਿੱਲੇ ਦੇ ਵਿੱਚ ਪਾਉਣੀ ਆ ਉਹ।
ਹੂੰ
ਤੇ ਨਾਲ ਤੁਸੀਂ ਕੋਈ ਵੀ ਮਤਲਬ ਇਹਦੇ ਉਹ ਹੁੰਦੀ ਆ ਆਪਣਾ ਇਨਸੈਕਟੀਸਾਈਡ ਕਹਿ ਨੇ ਆਪਾਂ, ਉਹ ਪਾ ਸਕਦੇ ਹੋ, ਜਿਵੇਂ ਸੁੰਡੀ ਤੋਂ ਲਾ ਲਓ।
ਹੂੰ
ਹੁਣ ਆਪਣੀ ਬਈ ਸਾਰੇ ਹੀ ਆਲੂਆਂ ਦੇ ਤਕਰੀਬਨ ਚੈਸ ਪਲੱਸ ਓਸੀਨ ਵਾਲਾ ਸਾਲਟ ਕਰਿਆ ਵਾ, ਜਿਹੜਾ ਆਪਾਂ ਜੀਰੀ ਤੇ ਕਰਦੇ ਆ, ਝੋਨੇ ਤੇ ਕਰਦੇ ਆ। ਤੇ ਉਹਦੇ ਕਰਕੇ ਬਾਈ ਹੁਣ ਤੇਲੇ ਦੀ ਤਾਂ ਵੈਸੇ ਕੋਈ ਸਮੱਸਿਆ ਹੈ ਨਹੀਂ, ਕਿਉਂ ਉਹ ਸਪਰੇਅ ਕਰੀ ਨੂੰ ਹਲੇ ਮੰਨ ਕੇ ਚਲੋ ਵੀ ਹਫਤਾ ਦਸ ਦਿਨ ਹੀ ਹੋਏ ਨੇ, ਠੀਕ ਆ। ਜਿਹੜਾ ਚੈਸ ਆ ਉਹ ਮੰਨ ਕੇ ਚਲੋ ਵੀ ਵੀਹ ਤੋਂ ਪੱਚੀ ਦਿਨ ਦਾ ਉਹਦਾ ਰਿਜ਼ਲਟ ਹੁੰਦਾ, ਆਪਾਂ ਨੂੰ ਸਾਰਿਆਂ ਨੂੰ ਪਤਾ ਏ। ਤੇ ਹੁਣ ਬਾਈ ਬਸ ਇਹਦੀ ਬਲਾਈਟ ਦੀ ਉਹ ਕਰਦੇ ਆ ਆਪਾਂ ਸਪਰੇਅ, ਨਾਲ ਇਹਦੇ 'ਚ ਪਾਵਾਂਗੇ ਜ਼ੀਰੋ ਬਵੰਜਾ ਚੌਂਤੀ। ਜਿਹੜਾ ਆਲੂ ਮੰਨ ਕੇ ਚਲੋ ਵੀ ਆਪਾਂ ਨੇ ਹੁਣ ਪਟਾਈ ਲਾਉਣੀ ਆ, ਉਹਦੇ ਤੇ ਆਪਾਂ ਸਪਰੇਅ ਕਰਦੇ ਨਹੀਂ। ਉਹ ਖੇਤ ਵੀ ਮੈਂ ਦੇਖ ਕੇ ਆਇਆ ਜਿਹੜਾ ਆਪਣਾ ਸਾਰਿਆਂ ਨੂੰ ਗੇਤਾ ਖੇਤ ਆ, ਉਹਦੇ 'ਚ ਬਾਈ ਹਲੇ ਕੋਈ ਸਮੱਸਿਆ ਨਹੀਂ ਹੈਗੀ। ਜਿਹੜੇ ਲੇਟ ਵਾਲੇ ਆਲੂ ਨੇ ਉਹਨਾਂ 'ਚ ਇਹ ਸਮੱਸਿਆ ਜ਼ਿਆਦਾ ਆ ਰਹੀ ਆ। ਕਿਉਂ ਇਹ ਬਾਈ ਟਾਈਮ ਇਹੀ ਹੁੰਦਾ ਆਲੂ ਨੂੰ ਸਾਂਭਣ ਦਾ। ਜੇ ਬੇਲਾਂ ਨੇ ਇੱਥੇ ਹੀ ਰੁਕ ਗਈਆਂ ਤਾਂ ਜਿਹੜਾ ਆਲੂ ਆ ਉਹ ਵੀ ਛੋਟਾ ਛੋਟਾ ਰਹਿ ਜਾਊਗਾ।
ਹੂੰ
ਜੇ ਬੇਲ ਤੁਹਾਡੀ ਪੂਰੀ ਗਰੋਥ 'ਚ ਆ, ਐਨ ਪੂਰੀ ਟੌਪ ਦੀ ਆ, ਤੁਸੀਂ ਬੇਲ ਦੇਖ ਲਓ, ਚੈੱਕ ਕਰ ਲਓ, ਪੂਰੀ ਵਧੀਆ ਬੇਲ ਖੜੀ ਆ, ਤਾਂ ਆਲੂ ਨੇ ਤੁਹਾਡੇ ਨੇ ਝਾੜ ਦੇਣਾ ਪ੍ਰੋਪਰ, ਠੀਕ ਆ। ਤਾਂ ਬੇਲ ਨੂੰ ਸਾਂਭਣ ਵਾਸਤੇ ਆਪਾਂ ਨੂੰ ਸਪਰੇਅ ਆ ਜਿਹੜੀ ਉਹ ਵੀ ਪ੍ਰੋਪਰ ਵਧੀਆ ਕਰਨੀ ਪਊਗੀ।
ਚਲੋ, ਹਾਂ ਹਾਂ ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ ਵੀ ਆਪਾਂ ਹੁਣ ਤੱਕ ਕਿੰਨੀ ਰੇਹ, ਕਿੰਨੀ ਸਪਰੇਅ ਕਰਤੀ ਤੇ ਵੀ ਕਿਹੜੀ ਕਿਹੜੀ ਕਰੀ ਆ ਤੇ ਅੱਗੇ ਹੁਣ ਕਿਹੜੀ ਕਰਨੀ ਆ, ਤੇ ਮੇਨ ਤਾਂ ਅੱਗੇ ਦੀ ਆ।
ਤੇ ਬਾਈ ਹੁਣ ਤੱਕ ਮਤਲਬ ਵਿੱਚ ਆਲੂ ਜਿਹੜੇ ਆਪਣੇ ਹੋ ਗਏ ਤਕਰੀਬਨ ਪਝੱਤਰ ਛਿਹੱਤਰ ਦਿਨ ਦੇ ਲਗਭਗ ਹੋ ਗਏ।
ਆਪਾਂ ਉਹ ਖੇਤ ਤੇ ਦੱਸਿਆ ਕਰਾਂਗੇ, ਉਰੋਂ ਸਟਾਰਟ ਕਰ, ਆਪਾਂ ਸਾਰੀਆਂ ਮੋਟਰਾਂ ਤੇ ਜਾ ਆਉਂਦੇ ਆ।
ਹਾਂ, ਜਿਹੜਾ ਆਪਣਾ ਇਹ ਖੇਤ ਆ ਬਾਈ, ਇਹ ਖੇਤ ਬਵੰਜਾ ਤਰਵੰਜਾ ਦਿਨ ਦਾ ਹੋ ਗਿਆ।
ਹੂੰ ਇਹ ਸਪੈਸ਼ਲ ਆਪਾਂ ਸੀਡ ਤਿਆਰ ਕਰਨਾ ਬਾਈ।
ਹਾਂ, ਇਹ ਵਧੀਆ ਨਵਾਂ ਸੀਡ ਆ ਜਿਹੜਾ ਉਹ ਬੀਜਿਆ, ਤਾਂ ਹੀ ਬਾਈ ਇਹਦੀ ਸਾਂਭ ਸੰਭਾਲ ਕਰ ਰਹੇ ਹਾਂ।
ਹੂੰ ਹੂੰ
ਅਰ ਇਹਦੀਆਂ ਆਪਾਂ ਬੇਲਾਂ ਵਢਾ ਦਾਂਗੇ ਬਈ ਜਿਹੜੀ ਬਿਮਾਰੀ ਆ ਉਹ ਗਾਹਾਂ ਮਤਲਬ ਆਪਣੇ ਆਲੂ 'ਚ ਨਾ ਜਾਵੇ, ਠੀਕ ਆ।
ਹੂੰ ਹੂੰ ਹੂੰ
ਇਹਦੀਆਂ ਆਪਾਂ ਬੇਲਾਂ ਕੱਟ ਦਾਂਗੇ ਜਦੋਂ ਮੰਨ ਕੇ ਚਲੋ ਇਹ ਪੈਂਹਠ ਕੁ ਦਿਨ ਤੋਂ ਪਲੱਸ ਹੋ ਗਿਆ।
ਹੂੰ
ਕਿਉਂ ਹੁਣ ਪੰਦਰਾਂ ਦਿਨ ਇਹਦੀ ਆਪਾਂ ਨੂੰ ਸਾਂਭ ਸੰਭਾਲ ਕਰਨੀ ਪੈਣੀ ਆ, ਇੱਕ ਦੀ ਬਜਾਏ ਦੋ ਸਪਰੇਹਾਂ ਹੋਈਆਂ ਤਾਂ ਕਰਾਂਗੇ, ਕਿਉਂ ਬਾਈ ਬੀ ਰੱਖਣਾ ਗਾਹਾਂ ਸਾਲ ਤੇ ਗੱਲ ਵਗ ਜਾਂਦੀ ਹੁੰਦੀ ਆ ਫਿਰ।
ਹੂੰ
ਤੇ ਬਾਈ ਜਿਹੜਾ ਇਹ ਖੇਤ ਆ, ਇਹਦੇ 'ਚ ਪਹਿਲੀ ਵਾਰ ਆਲੂ ਲੱਗਿਆ, ਪੀਲੀ ਮਿੱਟੀ ਆ ਇਹ ਖੇਤ, ਮਾੜਾ ਖੇਤ ਆ, ਠੀਕ ਆ।
ਹੂੰ ਹੂੰ ਹੂੰ
ਪਰਾਲੀ ਨਹੀਂ ਬਾਹੀ ਵੀ ਵੈਸੇ ਆਪਣਾ ਪਲਾਉ ਮਾਰਿਆ ਵਾ ਤੀ ਇਹ ਖੇਤ ਦੇ ਵਿੱਚ।
ਹੂੰ
ਤੇ ਇਹਦੇ 'ਚ ਬਾਈ ਆਪਣੇ ਢਾਈ ਬੈਗ ਯੂਰੀਏ ਦੇ ਪੈ ਗਏ, ਤਿੰਨ ਵਾਰ ਆਪਾਂ ਨੇ ਯੂਰੀਆ ਪਾਇਆ। ਆਪਾਂ ਦੇਖੋ ਝੂਠ ਨਹੀਂ ਬੋਲਦੇ ਹੈਗੇ।
ਹੂੰ।
ਵੀ ਅਸੀਂ ਤਾਂ ਜੀ ਇੱਕ ਪਾਇਆ, ਅਸੀਂ ਤਾਂ ਜੀ ਅੱਧਾ ਪਾਇਆ।
ਹੂੰ
ਸਾਰੇ ਖੇਤਾਂ 'ਚ ਤੁਹਾਨੂੰ ਚੈੱਕ ਕਰਾਵਾਂਗੇ, ਵਿੱਚ ਖੇਤਾਂ ਦੇ ਵਿੱਚ ਇੱਕ ਵੀ ਯੂਰੀਆ ਪਾਇਆ, ਇਹ ਖੇਤ ਦੇ ਵਿੱਚ ਆਪਣੇ ਤਿੰਨ ਯੂਰੀਏ ਪੈ ਗਏ, ਠੀਕ ਆ।
ਹੂੰ ਬਿਲਕੁਲ।
ਮਤਲਬ ਚਾਲੀ ਕਿਲੋ ਤੋਂ ਘੱਟ ਡੋਜ਼ ਰੱਖ ਕੇ ਜੇ ਆਪਾਂ ਜ਼ਿਆਦਾ ਖਿੱਚਦੇ ਆ ਕੰਮ, ਫਿਰ ਆਹ ਚੀਜ਼ ਹੁੰਦੀ ਆ ਬਾਈ, ਜਿਵੇਂ ਆ ਪੱਤੇ ਸੁੱਕਦੇ ਨੇ।
ਹੂੰ ਹੂੰ ਹਾਂ, ਜਿਵੇਂ ਉਹ ਦੇਖੋ, ਉਹ ਸਾਹਮਣੇ ਉਹ ਉੱਥੇ ਇੱਕ।
ਹਾਂ, ਤੇ ਆਪਾਂ ਬਾਈ ਇਹਦੇ ਤੇ ਮੇਨ ਜ਼ੋਰ ਆ ਜਿਹੜਾ ਪਹਿਲੀਆਂ ਦੋ ਸਪਰੇਹਾਂ ਤੇ ਦਿੱਤਾ, ਡੀ ਏ ਪੀ ਤੇ ਯੂਰੀਆ, ਠੀਕ ਆ।
ਹੂੰ
ਨਾਲ ਆਪਾਂ ਬਾਈ ਥਾਇਓ ਪਾ ਸਕਦੇ ਤੇ ਆ।
ਗਰੋਥ ਪ੍ਰਮੋਟਰ ਦੀ।
ਹਾਂ, ਗਰੋਥ ਪ੍ਰਮੋਟਰ ਤੁਸੀਂ ਕੋਈ ਵੀ ਪਾ ਸਕਦੇ ਹੋ ਹਨਾ, ਜਿਵੇਂ ਉੱਨੀ ਉੱਨੀ ਹੋ ਗਿਆ, ਵੀਹ ਵੀਹ ਹੋ ਗਿਆ, ਤੇ ਹਾਂ ਹਾਂ ਯਾਰਾ ਬੀਟਾ ਦੇ ਬਹੁਤ ਸੋਹਣੇ ਪ੍ਰੋਡਕਟ ਆਉਂਦੇ ਨੇ ਸਾਰੇ।
ਹੂੰ ਹੂੰ ਹਰੇਕ ਦਾ ਆਪਣੀ ਆਪਣੀ ਚੁਆਇਸ ਹੁੰਦੀ ਆ। ਹਾਂ, ਜਾਂ ਉਹ ਤੁਹਾਨੂੰ ਦੁਕਾਨ ਵਾਲੇ ਜਿਹੜੇ ਉਹਨਾਂ ਕੋਲ ਚੀਜ਼ ਹੁੰਦੀ ਆ, ਉਹ ਦੇ ਦਿੰਦੇ ਆ।
ਹਾਂ ਹਾਂ, ਤੇ ਇੱਕ ਬਾਈ ਆਪਾਂ ਨੇ ਸੁੰਡੀ ਦੀ ਸਪਰੇਅ ਪਹਿਲਾਂ ਨਾਲ ਕਰਤੀ ਸੀ, ਕਿਉਂ ਥੋੜਾ ਜਿਹਾ ਜਦ ਗਰਮੀ ਜ਼ਿਆਦੇ ਸੀ, ਸੁੰਡੀ ਦਾ ਅਟੈਕ ਹੋਣ ਲੱਗ ਗਿਆ ਸੀ ਬੇਲਾਂ ਦੇ ਉੱਪਰ।
ਹੂੰ ਹੂੰ
ਤੇ ਬਾਕੀ ਤੁਸੀਂ ਹਾਂ ਇਹਨਾਂ ਦੇ ਦੋ ਸਪਰੇਅ।
ਦੋ ਸਪਰੇਹਾਂ ਹੋ ਗਈਆਂ ਤੇ ਮੈਟਰੀ ਵੀ ਆਪਾਂ ਦੋ ਵਾਰ ਕਰਤੀ। ਮੈਟਰੀ ਇੱਕ ਵਾਰ ਪਹਿਲਾਂ ਸਿੱਧੀ ਕਰੀ ਤੀ, ਤੇ ਐਤਕੀ ਨਾ ਬਈਏ ਪਾਣੀ ਘੱਟ ਲਾ ਗਏ ਸੀ, ਜਰਮੀਨੇਸ਼ਨ ਆਲੂ ਦੀ ਘੱਟ ਹੋਈ ਸੀ ਉਦੋਂ, ਤੇ ਮੈਟਰੀ ਬਾਅਦ ਚ ਖੁੱਡੀ ਖੁੱਡੀ ਵੀ ਕਰਨੀ ਪੈ ਗਈ ਸੀ ਸਾਨੂੰ ਬਹੁਤ ਜ਼ਿਆਦਾ, ਮਤਲਬ ਗੁੱਲੀ ਡੰਡੇ ਦੀ ਸਮੱਸਿਆ ਦੀ।
ਹਾਂ ਹਾਂ, ਸਾਰੇ ਅਸੀਂ ਨੇ ਬਾਈ ਮਤਲਬ ਸਾਰੇ ਖੁੱਡਾਂ ਦੇ ਵਿੱਚ ਨਾ ਕੱਲੇ ਕੱਲੇ ਖੁੱਡ 'ਚ ਅਸੀਂ ਮੰਨ ਕਹਿਣ ਦਾ ਮਤਲਬ ਵੀ ਅਸੀਂ ਇਹ ਨਹੀਂ ਹੈਗਾ ਵੀ ਬੰਦਿਆਂ ਦੇ ਸਿਰ ਤੇ, ਅਸੀਂ ਆਪ ਕੱਲੇ ਕੱਲੇ ਆਲੂ ਨੂੰ ਮਿਲੇ ਹੋਏ ਆ, ਆਪ ਐਨ ਹੱਥ ਨਾਲ ਹੱਥ ਮਿਲਾ ਕੇ ਐਨ ਮਿਲੇ ਹੋਏ ਆ ਅਸੀਂ ਵੀ ਹਾਂ ਭਾਈ ਤੂੰ ਕਿਵੇਂ ਆ, ਤੂੰ ਕਿਵੇਂ ਆ, ਠੀਕ ਆ।
ਹਾਂ ਹਾਂ, ਆਪ ਕਰੀ। ਹਾਂ ਹਾਂ, ਕੱਲੇ ਕੱਲੇ ਖੁੱਡੇ ਚ ਦੀ ਲੰਘੇ ਹੋਏ ਆ ਬਾਈ। ਹਾਂ ਹਾਂ
ਇਹੀ ਕੰਮ ਆਪਣਾ ਕਣਕ ਦਾ, ਇਹੀ ਕੰਮ ਆਪਣਾ ਝੋਨੇ ਦਾ ਹੁੰਦਾ ਬਾਈ।
ਹਾਂ, ਤੁਸੀਂ ਹੁਣ ਐ ਲਾ ਲਓ ਵੀ ਜਿਵੇਂ ਆ ਆਲੂ ਖੜਾ ਦਿਖ ਰਿਹਾ ਵਧੀਆ, ਜੇ ਤੇ ਅਸੀਂ ਖੁੱਡੀ ਖੁੱਡੀ ਨਾ ਸਪਰੇਅ ਕਰਦੇ ਤਾਂ ਹੁਣ ਨੂੰ ਇਹਦੇ ਉੱਤੇ ਦੀ ਗੁੱਲੀ ਡੰਡਾ ਦਿਖਦਾ ਸੀ ਬਾਈ।
ਗੁੱਲੀ ਡੰਡਾ ਦੇਖਣਾ। ਹਾਂ ਸਹੀ ਗੱਲ
ਉਹ ਫਿਰ ਜਲੂਸ ਜਾਂ ਖੇਤੀ ਆਪਾਂ ਨੂੰ ਉਹ ਪਸੰਦ ਨਹੀਂ ਹੈਗੀ ਯਾਰ।
ਨਾ ਬਾਈ, ਆਪਾਂ ਕਦੇ ਖੇਤੀ ਘੱਟ ਕਰ ਲਾਂਗੇ ਪਰ ਕਰਾਂਗੇ ਟੌਪ ਦੀ, ਪਰ ਝਾੜ ਦੇਖੋ ਪਰਮਾਤਮਾ ਨੇ ਦੇਣਾ, ਠੀਕ ਆ।
ਹਾਂ ਹਾਂ ਹੂੰ ਪਰਮਾਤਮਾ ਦੇ ਹੱਥ ਆ ਜਾਂ ਬਾਈ ਮੌਸਮ ਦੇ ਹੱਥ ਆ, ਪਰ ਐ ਨਹੀਂ ਹੁਣ ਆਪਣੀ ਫਸਲ ਦੇਖ ਕੇ ਐ ਨਾ ਨਾ ਹੋਵੇ ਮੋਟਰ ਤੇ ਜਾ ਕੇ ਵੀ ਸਲਾਹ ਕੀ ਆ।
ਹਾਂ ਐਤਕੀ ਹਾਂ ਐਤਕੀ ਬਾਈ ਪਰ ਜਿਹੜਾ ਮੌਸਮ ਆ ਉਹ ਆਲੂਆਂ ਵਾਸਤੇ ਸਹੀ ਆ, ਆਲੂਆਂ ਦਾ ਝਾੜ ਸੋਹਣਾ ਆਊਗਾ।
ਹੂੰ ਹੂੰ
ਇਹ ਤੁਹਾਨੂੰ ਮੈਂ ਅੱਜ ਕਹਿਤਾ, ਲਿਖ ਕੇ ਗੱਲ ਮੇਰੀ ਰੱਖ ਲਿਓ।
ਹਾਂ, ਉਧਰ ਪਟਾਈ ਚੱਲ ਰਹੀ ਆ ਆਪਣੇ ਚਾਚੇ ਉਹਨਾਂ ਦੀ ਤੇ।
ਆਪਣੇ ਪਟਾਈ ਚੱਲ ਰਹੀ ਆ, ਮਤਲਬ ਚਾਚਾ ਜੀ ਉਹਨਾਂ ਦੇ, ਅਸੀਂ ਉਹ ਵੀ ਦੇਖਾਂਗੇ ਹੁਣ ਤੁਹਾਨੂੰ ਵੀਡੀਓ 'ਚ ਵੀ ਦਿਖਾ ਦਾਂਗੇ।
ਹਾਂ।
ਬਹੁਤ ਸੋਹਣਾ ਆਲੂ ਨਿਕਲ ਰਿਹਾ, ਬਹੁਤ ਸੋਹਣਾ ਆਲੂ ਨੇ ਸਾਈਜ਼ ਕਰਿਆ।
ਹੂੰ ਹੂੰ
ਬਾਈ ਤਰੀਕ ਦਾ ਆਲੂ ਬੀਜਿਆ ਹੋਇਆ ਸੀ ਉਹ, ਮਤਲਬ ਤੇਈ ਚੌਵੀ ਸਤੰਬਰ ਨੂੰ ਪਾਣੀ ਲੱਗਿਆ ਹੋਇਆ ਸੀ, ਬਾਈ ਸਤੰਬਰ ਨੂੰ ਬੀਜਿਆ ਹੋਇਆ ਸੀ।
ਹੂੰ ਹੂੰ
ਸਤਾਈ ਇੰਚ ਵਾਲੀ ਸੁਖਦੇਵ ਵਾਲੀ ਮਸ਼ੀਨ ਨਾਲ ਬੀਜਿਆ ਹੋਇਆ ਸੀ, ਆਪਾਂ ਵੀਡੀਓ ਵੀ ਪਾਈ ਸੀ, ਦਿਖਾਇਆ ਵੀ ਸੀ ਜਿੰਨੇ ਬੀਜ ਰਹੇ ਤੇ।
ਹੂੰ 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 ਹੂੰ
ਤੇ ਬਾਈ ਬਹੁਤ ਸੋਹਣਾ ਆਲੂ ਨਿਕਲ ਰਿਹਾ, ਪਰ ਝਾੜ ਤੁਹਾਨੂੰ ਚਲੋ ਅਸੀਂ ਕੱਲ੍ਹ ਨੂੰ ਕਲੀਅਰ ਕਰ ਦਾਂਗੇ ਕਿ ਉਹ ਪੰਜ ਕਿੱਲਿਆਂ ਦਾ ਖੇਤ ਆ ਜਿਹੜਾ ਉਹ ਪੱਟਿਆ ਜਾਊਗਾ, ਕਿ ਉਹ ਸਾਰੇ ਖੇਤ ਚੋਂ ਹੀ ਪਤਾ ਲੱਗਦਾ ਐ, ਆਪਾਂ ਜੱਜ ਨਹੀਂ ਕਰ ਸਕਦੇ, ਪਰ ਝਾੜ ਪੂਰਾ ਟੌਪ ਆਊਗਾ। ਇਹ ਗੱਲ ਤੁਹਾਨੂੰ ਮੈਂ ਅੱਜ ਦੱਸਤੀ। ਜੇ ਤੁਸੀਂ ਸਾਂਭ ਸੰਭਾਲ ਸਹੀ ਤਰ੍ਹਾਂ ਕਰ ਲਈ, ਜੇ ਦੇਖੋ ਬਿਮਾਰੀ ਨੇ ਰਗੜ ਤੇ ਫਿਰ ਤਾਂ ਆਪਾਂ ਕਹਿ ਨਹੀਂ ਸਕਦੇ, ਜਾਂ ਕੋਰੇ ਨੇ ਰਗੜ ਤੇ ਫਿਰ ਤਾਂ ਕੋਈ ਉਹ ਬਣਦਾ ਹੀ ਨਹੀਂ ਹੈਗਾ, ਫਿਰ ਤਾਂ ਝਾੜ ਕਿੱਥੋਂ ਆਉਣਾ, ਜੇ ਆਪਣੀਆਂ ਬੇਲਾਂ ਹੀ ਛੋਟੀਆਂ ਛੋਟੀਆਂ ਰਹਿ ਗਈਆਂ।
ਹੂੰ ਚਲੋ ਹੁਣ ਆਪਾਂ ਅਗਲੀ ਮੋਟਰ ਤੇ ਚੱਲਦੇ ਹਾਂ, ਉਧਰ ਵੀ ਦਿਖਾਉਂਦੇ ਆ ਤੁਹਾਨੂੰ ਆਲੂ ਆਪਣਾ।
ਹੂੰ
ਅੱਜ ਦੀ ਵੀਡੀਓ ਜਿਹੜੀ ਸਪੈਸ਼ਲ ਕੱਲੀ ਆਲੂ ਵਾਲੀ, ਫਿਰ ਉਸ ਤੋਂ ਬਾਅਦ ਅਸੀਂ ਕਣਕ ਵਾਲੀ ਵੀ ਬਣਾ ਦਾਂਗੇ ਇੱਕ।
ਫਿਰ ਹਾਂ ਕਣਕ ਵਾਲੀ ਬਣਾ ਦਾਂਗੇ। ਤੇ ਲਓ ਜੀ ਮਿੱਤਰੋ, ਜਿਹੜਾ ਆਪਣਾ ਇਹ ਆਲੂ ਆ, ਇਹ ਬਾਈ ਬਾਈ ਤਰੀਕ ਨੂੰ ਨੱਬੇ ਦਿਨ ਦਾ ਹੋ ਜਾਊਗਾ, ਮੰਨ ਕੇ ਚਲੋ ਬਈ ਸਤਾਰਾਂ ਅਠਾਰਾਂ ਦਿਨ ਘੱਟਦੇ ਨੇ ਇਹਦੇ, ਠੀਕ ਹੈ ਨਾ।
ਹੂੰ
ਤੇ ਆਲੂ ਸੋਹਣਾ ਇਹ ਪੂਰਾ ਸਾਈਜ਼ ਸੂਜ ਵਧੀਆ ਬਣਿਆ ਹੋਇਆ ਇਹਦੇ ਤੇ। ਹੁਣ ਆਪਾਂ ਕਰਜਟ ਕਰ ਦੇਣੀ, ਆਪਾਂ ਨੇ ਪੱਟ ਕੇ ਵੇਚ ਦੇਣਾ ਆ ਖੇਤ ਬੱਤ ਆਉਂਦੀ। ਹੁਣ ਇਹਦੇ ਤੇ ਆਪਾਂ ਸਪਰੇਅ ਕਰਕੇ ਥੋੜਾ ਜਿਹਾ ਝਾੜ ਆ ਜਿਹੜਾ ਵਧਾ ਸਕਦੇ ਆ, ਇਹੀ ਕਰ ਸਕਦੇ ਆ ਆਪਾਂ, ਹੋਰ ਕੁਝ ਨਹੀਂ ਕਰ ਸਕਦੇ।
ਇਹ ਤੇ ਕਰਨੀ ਹੈ ਸਪਰੇਅ ਹੁਣ ਹੋਰ ਕੋਈ?
ਹਾਂ, ਇਹਦੇ ਤੇ ਹੁਣ ਤਾਕਤ ਦੀ ਉਹ ਸਪਰੇਅ ਕਰਾਂਗੇ, ਪੋਟਾਸ਼ ਕਰ ਦਾਂਗੇ ਜ਼ੀਰੋ ਜ਼ੀਰੋ ਪੰਜਾਹ ਪਾ ਕੇ, ਉਹ ਚੱਕ ਦੂਗਾ।
ਹੂੰ ਹੂੰ।
ਦੋ ਦੋ ਕਿਲੋ ਠੋਕ ਦਾਂਗੇ।
ਜ਼ੀਰੋ ਜ਼ੀਰੋ ਪੰਜਾਹ ਕਿ ਬਵੰਜਾ ਚੌਂਤੀ?
ਜ਼ੀਰੋ ਜ਼ੀਰੋ ਪੰਜਾਹ, ਜ਼ੀਰੋ ਬਵੰਜਾ ਚੌਂਤੀ ਚ ਵਿੱਚ ਨਾ ਬਹੁਤ ਬਾਈ ਇਹ ਚੀਜ਼ ਚ ਕਨਫਿਊਜ਼ ਹੋ ਜਾਂਦੇ ਨੇ।
ਠੀਕ ਹੈ।
ਤੁਹਾਨੂੰ ਮੈਂ ਦੱਸਦਾ ਬਾਈ, ਜਿਵੇਂ ਜਿਹੜਾ ਐਨ ਪੀ ਕੇ ਹੁੰਦਾ ਇਹ, ਠੀਕ ਆ, ਇਹਦੇ 'ਚ ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ ਤਿੰਨ ਚੀਜ਼ਾਂ ਹੁੰਦੀਆਂ ਨੇ।
ਹੂੰ ਹੂੰ
ਜਦੋਂ ਮਤਲਬ ਆਪਣਾ ਆਲੂ ਆਪਾਂ ਤੋੜਦੇ ਆ ਪਹਿਲਾਂ, ਉਹਨੂੰ ਨਾਈਟ੍ਰੋਜਨ ਦੀ ਜ਼ਰੂਰਤ ਹੁੰਦੀ ਆ, ਉਦੋਂ ਆਪਾਂ ਉੱਨੀ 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 ਕਰ ਸਕਦੇ ਆ, ਵੀਹ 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 ਕਰ ਸਕਦੇ ਹੁੰਦੇ ਆ।
ਹੂੰ।
ਜਦੋਂ ਆਲੂ ਆਪਣਾ ਵਧੀਆ ਸੋਹਣੀ ਗਰੋਥ ਲੈ ਜਾਂਦਾ, ਉਦੋਂ ਬਾਅਦ ਆਲੂ ਨੂੰ ਫਾਸਫੋਰਸ ਤੇ ਪੋਟਾਸ਼ ਦੀ ਜ਼ਰੂਰਤ ਪੈਂਦੀ ਆ। ਪਹਿਲਾਂ ਆਪਾਂ ਜਿਹੜਾ ਹੁਣ ਜ਼ੀਰੋ ਬਵੰਜਾ ਚੌਂਤੀ ਆ, ਉਹਦੇ 'ਚ ਫਾਸਫੋਰਸ ਬਵੰਜਾ ਪਰਸੈਂਟ ਹੁੰਦਾ ਤੇ ਚੌਂਤੀ ਪਰਸੈਂਟ ਹੁੰਦਾ ਉਹਦੇ 'ਚ ਪੋਟਾਸ਼, ਠੀਕ ਆ, ਉਦੋਂ ਆਪਾਂ ਉਹ ਕਰ ਸਕਦੇ ਆ, ਠੀਕ ਆ। ਉਦੋਂ ਬਾਅਦ ਜਦੋਂ ਆਪਾਂ ਨੇ ਐ ਵੀ ਹਾਂ ਆਪਾਂ ਨੇ ਹੁਣ ਆਲੂ ਮੋਟਾ ਕਰਨਾ, ਕਿ ਹੁਣ ਬੇਲ ਨੂੰ ਤਾਂ ਨਿਊਟ੍ਰੀਸ਼ਨ ਦੇਣ ਦੀ ਆਪਾਂ ਨੂੰ ਜ਼ਰੂਰਤ ਨਹੀਂ, ਉਹਦਾ ਆਪਣੀ ਪ੍ਰੋਪਰ ਜਿੰਨੀ ਵਧਣੀ ਦੀ ਵੱਧ ਗਈ, ਹੁਣ ਆਪਾਂ ਨੇ ਆਲੂ ਮੋਟਾ ਕਰਨਾ, ਤਾਂ ਬਾਈ ਆਪਾਂ ਉਹਦੇ ਤੇ ਜਿਹੜਾ ਜ਼ੀਰੋ ਜ਼ੀਰੋ ਪੰਜਾਹ, ਉਹਦੇ 'ਚ ਨਾ ਨਾਈਟ੍ਰੋਜਨ ਨਾ ਫਾਸਫੋਰਸ, ਉਹਦੇ 'ਚ ਕੱਲਾ ਪੋਟਾਸ਼ ਹੁੰਦਾ, ਠੀਕ ਆ। ਵਧੀਆ ਕੰਪਨੀ ਦਾ ਆਪਾਂ ਲੈ ਕੇ ਡੇਢ ਕਿਲੋ ਦੋ ਕਿਲੋ ਦੇ ਹਿਸਾਬ ਨਾਲ ਆਪਾਂ ਕਿੱਲੇ ਤੇ ਮਾਰ ਸਕਦੇ ਆ ਜੇ ਆਪਾਂ ਨੇ ਆਲੂ ਪੱਟਣੇ ਨੇ, ਠੀਕ ਆ। ਜਿਹੜੇ ਹੁਣ ਸੈਂਪਲ ਕਰਾ ਰਹੇ ਨੇ ਬਾਈ, ਸੈਂਪਲ 'ਚ ਦਿੱਕਤ ਆ ਜਾਂਦੀ ਆ। ਇੱਕ ਤਾਂ ਖੇਤ ਜਮਾ ਬਾਈ ਸੁਕਾ ਕੇ ਪੱਟਿਆ ਕਰੋ ਆਲੂ ਨੂੰ ਜਮਾ। ਜਦ ਖੇਤ ਹੁਣ ਆਪਣਾ ਪਾਣੀ ਲੱਗਿਆ ਹੋਇਆ, ਆਪਾਂ ਬਾਈ ਹੁਣ ਕੱਲ ਨੂੰ ਸਪਰੇਅ ਕਰਾਂਗੇ ਇਹਦੀ, ਆਪਾਂ ਘੱਟੋ ਘੱਟ ਇਹਨੂੰ ਤੇਰਾਂ ਚੌਦਾਂ ਦਿਨ ਬਾਅਦ ਪੱਟਾਂਗੇ। ਮੇਨ ਕਾਰਨ ਹੁਣ ਤੁਹਾਨੂੰ ਮੈਂ ਦੱਸਦਾ, ਵਿੱਚ ਬਹੁਤ ਬਾਈ ਕਹਿੰਦੇ ਬਾਈ ਲੱਗਦਾ ਨਹੀਂ, ਨਾ ਨਾ, ਵਿੱਚ ਬਹੁਤ ਬਾਈ ਕਹਿੰਦੇ ਤੁਹਾਡਾ ਆਲੂ ਇਹ ਲੱਗਦਾ ਨਹੀਂ ਹੈਗਾ।
ਹੋਰ ਪਾਣੀ ਦੇਣਾ ਇਹਨੂੰ?
ਬਾਈ ਲੱਗਦਾ ਇਹ ਪਤਾ ਕਾਹਤੇ ਨਹੀਂ? ਹੁਣ ਇੱਕ ਤਾਂ ਬੇਲ ਤੁਸੀਂ ਆਹ ਚੈੱਕ ਕਰ ਲਓ, ਠੀਕ ਆ, ਤੇ ਇੱਕ ਬੇਲ ਤੁਸੀਂ ਆਹ ਚੈੱਕ ਕਰ ਲਓ ਬਾਈ, ਇਹਦੇ ਵਿੱਚ ਨਾ ਆਪਣੇ ਆਲੂ ਲਾਏ ਵੇ ਨੇ। ਆਲੂ ਆਪਣੇ ਬਾਅਦ ਦੇ ਵਿੱਚ ਆਪਾਂ ਨੇ ਗੋਲੀ ਲਾਈ ਤੀ। ਆਪਾਂ ਤੁਹਾਨੂੰ ਚਲੋ ਰੀਲਾਂ 'ਚ ਮੈਂ ਦੱਸਦਾ ਰਹਿਣਾ, ਪਰ ਤੁਹਾਨੂੰ ਅੱਜ ਬਲੌਗ 'ਚ ਇਹ ਗੱਲ ਦੱਸਦੇ ਆ। ਇਹਦੇ ਵਿੱਚ ਆਪਣੇ ਆ ਸਾਰੇ ਖੇਤ ਦੇ ਵਿੱਚ ਦਸ ਕੱਟੇ ਗੋਲੀ ਦੇ ਲਾਏ ਵੇ ਨੇ।
ਉਹ ਲਾਏ ਕਿਉਂ ਨੇ?
ਉਹ ਲਾਏ ਕਿਉਂ ਤੀ? ਹੁਣ ਤੈਨੂੰ ਕਾਹਨੂੰ ਗਾਲਾਂ ਕਢਾਉਣਾ, ਨਵਾਂ ਸੀਡ ਆਪਣਾ ਬਾਈ ਸਟੋਰ ਵਾਲਿਆਂ ਨੇ ਮਤਲਬ ਜਿਹੜੇ ਸਟੋਰ ਪਹਿਲਾਂ ਬੰਦ ਕਰਤੇ ਮੀਂਹਾਂ 'ਚ, ਬਾਅਦ 'ਚ ਸਟੋਰ ਚਲਾਤੇ, ਉਹ ਆਲੂ ਦੀ ਜਿਹੜਾ ਜਰਮੀਨੇਸ਼ਨ ਹੋ ਕੇ ਉਹਦੀ ਉਹ ਮਤਲਬ ਬਾਅਦ 'ਚ ਸੁੱਕ ਗਈ, ਜਦ ਉਹਨਾਂ ਨੇ ਦੁਬਾਰੇ ਉਹਨੂੰ ਠੰਡ ਮਿਲ ਗਈ, ਠੀਕ ਆ।
ਉਹ ਬਈ ਕੋਲਡ। ਹੂੰ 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 ਹੂੰ
ਆਪਾਂ ਨੇ ਆ ਕੇ ਬੀਜਤਾ, ਜਿਹੜੇ 'ਚ ਜਾਨ ਤੀ ਉਹ ਨਿਕਲਿਆ ਆ, ਜਿਹੜਾ ਵਿਚਾਰਾ ਮਾੜ ਚੂਚੀ ਉਹ ਮਰ ਗਿਆ, ਉਹ ਭੜਾਸਾ ਮਾਰ ਗਿਆ।
ਹੂੰ। ਹਾਂ, ਇਹ ਚੀਜ਼ ਕਰਕੇ ਨਾ ਆਪਾਂ ਨੂੰ ਬਹੁਤ ਜ਼ਿਆਦਾ ਮਤਲਬ ਬੀ ਐਤਕੀ ਮਹਿੰਗਾ ਲੈਣਾ ਪੈ ਗਿਆ ਮੁੱਲ, ਤਾਂ ਕਰਕੇ ਆਪਾਂ ਨੂੰ ਆਲੂ ਵੱਧ ਲਾਉਣਾ ਪੈ ਗਿਆ।
ਤੇ
ਨਹੀਂ ਪਹਿਲਾਂ ਇੰਨਾ ਕੁ ਲਾਉਣਾ ਸੀ, ਇੱਕ ਆਹ ਖੇਤ ਲਾਉਣਾ ਸੀ, ਇੱਕ ਆਹ ਖੇਤ ਲਾਉਣਾ ਸੀ, ਫਿਰ ਤਾਂ ਕਰਕੇ ਆਪਾਂ ਨੂੰ ਦਸ ਕਿੱਲੇ ਵਧਾਉਣੇ ਪੈ ਗਏ ਹੋਰ ਵੀ ਗਾਹਾਂ ਨੂੰ ਬੀਜ ਤਿਆਰ ਕਰਨਾ ਆਪਾਂ ਨੇ।
ਤੇ ਬਾਈ ਤੁਹਾਨੂੰ ਦੱਸਦੇ ਆ ਜਿਹੜੀ ਆਪਣੀ ਇਹ ਗੋਲੀ ਤੇ ਬਾਈ ਹਾਂ, ਤੇ ਬਾਈ ਤੁਹਾਨੂੰ ਇੱਕ ਗੱਲ ਹੋਰ ਦੱਸਦੇ ਆ ਆਪਾਂ, ਜਿਹੜੀ ਮਤਲਬ ਇਹ ਗੋਲੀ ਵੀ ਲਾਈ ਤੀ ਨਾ, ਇਹ ਆਪਣੇ ਬਾਈ ਤੋਂ ਲਿਆਂਦੀ ਤੀ ਆਪਾਂ ਨੇ, ਉਹਦੇ ਕੋਲ ਇਹ ਜੀ ਥ੍ਰੀ ਦੀ ਗੋਲੀ ਤੀ।
ਹੂੰ ਹਾਂ ਹਾਂ
ਤੁਸੀਂ ਗੋਲੀ ਦਾ ਨਾ ਬੂਟਾ ਦੇਖ ਲਓ ਤੁਸੀਂ, ਕਿੰਨਾ ਸੋਹਣਾ ਬੂਟਾ ਆ, ਤੁਸੀਂ ਚੈੱਕ ਕਰ ਲਓ ਪੂਰਾ।
ਹੂੰ
ਮੈਂ ਨਾ ਪਹਿਲਾਂ ਮੈਂ ਤੇ ਜੀ ਤੂੰ ਤਾਂ ਆਇਆ ਨਹੀਂ, ਚੱਲ ਮੈਂ ਚੈੱਕ ਕਰਕੇ ਗਿਆ।
ਹੂੰ। ਨਾ ਮੈਂ ਵੀ ਉੱਧਰ ਚੈੱਕ ਕਰਿਆ ਸੀ ਕੱਲ।
ਤੇ ਆਹ ਦੇਖ ਗੋਲੀ ਵੀ ਵਧੀਆ ਆਲੂ ਬਣਾਈ ਬੈਠੀ ਆ, ਇਹੋ ਜੀ ਗੱਲ ਨਹੀਂ ਆ।
ਹੂੰ ਹਾਂ ਹਾਂ
ਦੇਖ ਤੂੰ ਚੈੱਕ ਕਰ ਲਾ ਵੀ ਕਿੱਡਾ ਕੁ ਬੂਟਾ ਇਹ ਗੋਲੀ ਦਾ, ਦੇਖ ਲਾ ਇਹਦੇ ਥੱਲੇ ਬਾਈ ਮੈਂ ਦੇਖਿਆ ਆਲੂ ਗਿਣਤੀ 'ਚ ਦਾਣਾ ਘੱਟ ਆ, ਪੰਜ ਪੰਜ ਆਲੂ ਨੇ।
ਹੂੰ ਹੂੰ। ਹਾਂ
ਹੁਣ ਜਿੱਡਾ ਕੁ ਸਾਈਜ਼ ਆਪਾਂ ਨੇ ਲਾਇਆ ਤੀ ਓਡੇ ਓਡੇ ਇਹ ਹੋ ਗਏ।
ਹਾਂ। ਇਹ ਨਾਲੇ ਆਪਾਂ ਲਾਇਆ ਵੀ ਬਹੁਤ ਲੇਟ ਤੀ, ਦੋ ਪਾਣੀ ਤੋਂ ਬਾਅਦ ਲਾਇਆ ਤੀ ਬੰਦਾ ਕਿ ਤਿੰਨ ਤੋਂ।
ਮੰਨ ਕੇ ਇੱਕ ਹਾਂ ਹਾਂ ਇੱਕ ਮਹੀਨੇ ਬਾਅਦ ਲਾਇਆ ਤੀ ਪੂਰੇ ਬਾਅਦ, ਕਿਉਂ ਆਪਾਂ ਨੂੰ ਕੰਮ ਹੋ ਗਿਆ ਸੀਗਾ ਤਾਂ ਉਦੋਂ।
ਹਾਂ, ਕੰਮ ਵੀ ਹੋ ਗਿਆ ਤੀ, ਐਂ ਵੀ ਤੀ ਵੀ ਨਿਕਲੀ ਆ ਰਿਹਾ ਤੀ ਆਲੂ ਯਾਰ। ਕੁਛ ਤਾਂ ਦੇਖੋ ਗੇਤੇ ਕਰਕੇ ਘੱਟ ਜਰਮੀਨੇਸ਼ਨ ਤੀ, ਕੁਛ ਬੀਜ ਚ ਪ੍ਰੋਬਲਮ ਆ ਗਈ ਤੀ, ਪਰ ਫੇਰ ਵੀ ਜਾਣੀ।
ਹਾਂ ਪ੍ਰੋਬਲਮ, ਹਾਂ ਉਹੀ ਚੱਕਰ ਆ। ਪਰ ਬਾਈ ਹੁਣ ਨਹੀਂ ਅਸੀਂ ਇਹ ਆਲੂ ਨੂੰ ਪੱਟਣਾ ਤੀ ਆਹ ਪਾਣੀ ਤੋਂ ਪਹਿਲਾਂ, ਠੀਕ ਆ।
ਹੂੰ।
ਚਲੋ ਰੇਟ ਠੀਕ ਤੀ, ਝਾੜ ਚਲੋ ਬਾਈ ਰੇਟ ਇਹ ਦੱਬ ਕੇ ਲੈ ਜਾਂਦਾ ਹੁੰਦਾ ਕੰਮ, ਝਾੜ ਦਾ ਕੋਈ ਬਹੁਤਾ ਮੈਟਰ ਨਹੀਂ ਕਰਦਾ ਹੈਗਾ।
ਹਾਂ।
ਜਦੋਂ ਰੇਟ ਵੀਹ ਤੋਂ ਉੱਪਰ ਉੱਪਰ ਹੋਵੇ ਫੇਰ ਤਾਂ ਝਾੜ ਚਾਹੇ ਸਾਲਾ ਪੰਜਾਹ ਸੱਠ ਕੁਆਂਟਲ ਦਾ ਨਿਕਲਿਆ ਹੋਵੇ ਫੇਰ ਵੀ ਬਹੁਤ ਹੋ ਜਾਂਦਾ ਇਹ, ਠੀਕ ਆ।
ਹੂੰ। ਹੂੰ।
ਪਿਛਲੇ ਸਾਲ ਆਪਾਂ ਨੇ ਬਾਈ ਅਠਾਰਾਂ ਰੁਪਈਏ ਨੂੰ ਆਲੂ ਵੇਚਿਆ ਤੀ। ਪਿਛਲੇ ਸਾਲ ਐਡਾ ਸਵਾਦ ਪਿਆ ਆਲੂ ਦਾ, ਮੈਂ ਕਹਿੰਦਾ ਤੁਸੀਂ ਗੱਲਾਂ ਛੱਡ ਦਿਓ। ਉਦੋਂ ਪਿਛਲੇ ਸਾਲ ਆਪਾਂ ਨੇ ਪੱਕੇ ਦਾ ਰੇਟ ਵੱਧ ਗਿਆ ਤੀ, ਆਪਾਂ ਨੇ ਕੱਚਾ ਪੱਟ ਬੈਠੇ, ਠੀਕ ਆ।
ਹੂੰ।
ਬਾਈ ਦੋ ਤਿੰਨ ਸਾਲ ਮਾਰਾਂ ਖਾਧੀਆਂ ਨੇ ਆਪਾਂ ਨੇ,
ਪਹਿਲੇ ਸਾਲ ਜਦੋਂ ਆਲੂ ਲਾਏ ਸੀ ਨਾ, ਪਹਿਲੇ ਸਾਲ ਆਪਾਂ ਦੋ ਤਿੰਨ ਕੁ ਕਿੱਲੇ ਲਾਏ ਸੀ, ਮੀਂਹ ਪੈ ਗਿਆ, ਖਰਾਬ ਹੋ ਗਈ ਸੀ, ਬਾਉਣੇ ਪੈ ਗਏ ਸੀ।
ਆਪਣੇ ਮੀਂਹ ਪੈ ਗਿਆ, ਮੀਂਹ ਪੈ ਗਿਆ ਬਾਈ, ਬਾਉਣੇ ਪੈ ਗਏ, ਅਸੀਂ ਕਣਕ ਬੀਜਤੀ ਉਹਦੇ 'ਚ।
ਫਿਰ ਆਪਾਂ ਮੁੜ ਕੇ ਦੋ ਸਾਲ ਲਾਏ ਨਹੀਂ, ਇੱਕ ਸਾਲ ਹੀ ਲਾਏ।
ਫੇਰ ਇੱਕ ਸਾਲ ਆਏ ਨਹੀਂ, ਇੱਕ ਸਾਲ ਨਹੀਂ ਲਾਏ।
ਹਾਂ, ਇੱਕ ਸਾਲ ਨਹੀਂ ਲਾਏ।
ਹੁਣ ਬਾਈ ਆਪਾਂ ਨੂੰ ਤਕਰੀਬਨ ਪੰਜ ਸਾਲ ਹੋ ਗਏ, ਹੁਣ ਤਾਂ ਆਪਾਂ ਹਰੇਕ ਸਾਲ, ਪਿਛਲੇ ਸਾਲ ਘੱਟ ਤੇ ਐਤਕੀ ਵਧਾ ਤੇ, ਐਤਕੀ ਤਕਰੀਬਨ ਆਪਣੀਆਂ ਚਾਰ ਮੋਟਰਾਂ ਤੇ ਨੇ ਆਲੂ।
ਹਾਂ ਹਾਂ। ਐਤਕੀ ਨਾ ਜਿਵੇਂ ਹੁਣ ਚਲੋ ਆਹ ਤਾਂ ਬੀ ਆਪਣਾ ਜਿਹੜਾ ਤੁਹਾਨੂੰ ਦੱਸਿਆ ਕੋਲਡ ਸਟੋਰ ਵਾਲਾ, ਜਿਹੜਾ ਦੂਜਾ ਬੀ ਲਾਇਆ ਉਹ ਬਹੁਤ ਮਹਿੰਗਾ ਬੀ ਲੈ ਕੇ ਲਾਇਆ ਵੀ ਗਾਹਾਂ ਨੂੰ ਬੀ ਵਧੀਆ ਹੋਵੇ।
ਹਾਂ ਤੇ
ਬੀ ਨਾਲੇ ਤਾਂ ਆਪਾਂ ਆਪ ਆਪਦੇ ਲਈ ਤਿਆਰ ਕਰਿਆ ਆ, ਨਾਲੇ ਜਿਹੜੇ ਆਪਣੇ ਕਈ ਸੱਜਣ ਕਹਿ ਜਾਂਦੇ ਹੁੰਦੇ ਵੀ ਬੀ ਚਾਹੀਦਾ, ਬੀ ਚਾਹੀਦਾ, ਆਪਾਂ ਉਹਨਾਂ ਨੂੰ ਵੀ ਬੀ ਆਪਾਂ।
ਹਾਂ ਆਪਾਂ ਤਸੱਲੀ ਵਾਲਾ ਵੀ ਦੇਵਾਂਗੇ, ਉਹ ਕੰਮ ਨਹੀਂ ਆਪਣੇ ਕੋਲ ਹੋਊਗਾ।
ਹਾਂ, ਤੇ ਕਮੈਂਟ ਕਰ ਦਿਓ ਜਾਂ ਜਿਨ੍ਹਾਂ ਨੇ ਬੀ ਲੈਣਾ ਪਹਿਲਾਂ ਸੱਤੇ ਨਾਲ ਗੱਲ ਕਰ ਲਿਓ, ਕਿਉਂਕਿ ਇੰਨਾ ਜ਼ਿਆਦਾ ਵੀ ਨਹੀਂ ਬੀ ਆਪਣੇ ਕੋਲ ਵਾਧੂ ਹੋਣਾ, ਥੋੜ੍ਹਾ ਬਹੁਤਾ ਵਾਧੂ ਹੋਊਗਾ, ਉਹ ਆਪਾਂ ਦੇ ਦਾਂਗੇ।
ਹਾਂ ਚਲੋ ਜਿਹੜੇ ਆਪਾਂ ਉਹ ਨਹੀਂ, ਆਪਾਂ ਵੱਡੇ ਲੈਵਲ ਵਾਲੇ ਬੰਦਿਆਂ ਨਾਲ ਤਾਂ ਆਪਾਂ ਗੱਲ ਕਰਦੇ ਹੀ ਨਹੀਂ ਹੁੰਦੇ।
ਹਾਂ ਵੀ।
ਜਿਹੜੇ ਸਾਡੇ ਵਰਗੇ ਭਰਾ ਨੇ ਛੋਟੇ, ਜਿਹਨੇ ਕਿੱਲਾ ਦੋ ਕਿੱਲੇ ਲਾਉਣੇ ਨੇ, ਉਹ ਦੱਸ ਦਿਓ ਉਹਨਾਂ ਕੁ ਬਾਈ, ਕਿਉਂ ਚਾਰ ਪੰਜ ਜਣਿਆਂ ਦੇ ਮੈਨੂੰ ਫੋਨ ਵੀ ਆਏ ਹੋਏ ਨੇ, ਹੁਣ ਇੰਨਾ ਤਾਂ ਆਪਾਂ ਵੀ ਕੱਢ ਵੀ ਨਹੀਂ ਸਕਦੇ ਹੈਗੇ, ਠੀਕ ਆ।
ਹਾਂ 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 ਹਾਂ।
ਜੇ ਹੁਣ ਰੇਟ ਚੰਗਾ ਰਿਹਾ ਜਾਂ ਝਾੜ ਚੰਗਾ ਰਿਹਾ, ਫਿਰ ਤਕਰੀਬਨ ਜਿੰਨਾ ਆਪਾਂ ਨੇ ਆਲੂ ਰੱਖਣਾ ਏ ਬਸ ਉਹਦੀਆਂ ਆਪਾਂ ਬੇਲਾਂ ਵੱਢ ਦੇਣੀਆਂ ਨੇ, ਬਸ ਉਹੀ ਉਹੀ ਰੱਖਣਾ, ਬਾਕੀ ਆਪਾਂ ਸਾਰਾ ਪੱਟ।
ਹੂੰ ਹੂੰ। ਇਹ ਚੋਂ ਤਾਂ ਆਪਾਂ ਰੱਖਣਾ ਨਹੀਂ ਹੈਗਾ ਵੀ, ਨਾ ਇਹ ਚੋਂ ਰੱਖਣਾ ਨਾ ਉਹ ਚੋਂ, ਇਹ ਜਿਹੜੇ ਉਧਰ ਨਵਾਂ ਬੀ ਲੈ ਕੇ ਪਾਇਆ ਉਹਨਾਂ ਚੋਂ ਰੱਖਾਂਗੇ ਆਪਾਂ।
ਇਹ ਬਾਈ ਇਹ ਪਿਛਲੇ ਪਿਛਲੇ ਸਾਲ ਤੁਹਾਨੂੰ ਮੈਂ ਦੱਸਦਾ, ਇਹ ਪਿਛਲੇ ਸਾਲ ਹਾਪੜ ਵਾਲਿਆਂ ਤੋਂ ਲੈ ਕੇ ਲਾਏ ਤੇ ਆਪਾਂ ਨੇ ਤੀਹ ਕੱਟੇ, ਠੀਕ ਆ।
ਹੂੰ
ਤੇ ਉਹ ਤੀਹ ਕੱਟੇ ਤੇ ਇਹ ਬੀਜ ਤੀ ਪੂਰਾ ਵਧੀਆ, ਨਵਾਂ ਵੀ ਉਹ ਹੁੰਦਾ ਯਾਰ, ਹੁਣ ਜਾਂ ਆਪਾਂ ਨੇ ਕੰਪਨੀ ਚੋਂ ਹੀ ਲੈ ਲਿਆ।
ਹੂੰ। ਬਿਲਕੁਲ।
ਪਿਛਲੇ ਸਾਲ ਇਹ ਆਪਾਂ ਨੂੰ ਸਤਾਰਾਂ ਸੌ ਨੂੰ ਮਿਲਿਆ ਤੀ ਕੱਟਾ।
ਹੂੰ
ਤੇ ਚਲੋ ਆਪਾਂ ਨੇ ਰਾਸ਼ਨ ਵੀ ਰੱਖ ਲਿਆ ਇਹਦਾ, ਬੀ ਵੀ ਬੀ ਸਾਈਜ਼ ਵੀ ਰੱਖ ਲਿਆ, ਗੋਲੀ ਵੀ ਰੱਖ ਲਈ ਤੀ। ਆਪਾਂ ਨੇ ਵੇਚਿਆ ਨਹੀਂ ਤੀ ਇਹਦੇ ਚੋਂ ਜਮਾ ਵੀ ਜਿੰਨਾ ਕੁ ਵੀ ਲਾਇਆ ਤੀ ਇਹ, ਵੀ ਚੱਲ ਗਾਹਾਂ ਨੂੰ ਆਪਣੇ ਕੋਲ ਬੀ ਵਧੀਆ ਹੋ ਜਾਊਗਾ।
ਹੂੰ।
ਇਹ ਸਾਲਾ ਹੁਣ ਐਤਕੀ ਬੀਜ ਕੇ ਮਤਲਬ ਗਾਹਾਂ ਨੂੰ ਵੀ ਸਾਲਾ ਡਰ ਜਾ ਰਹੂਗਾ ਇਹ ਮਨ 'ਚ ਵੀ ਇਹ ਆਪਾਂ ਆਲੂ ਕਿਤੇ ਗਾਹਾਂ ਜਰਮੀਨੇਸ਼ਨ ਕਰੂਗਾ ਖਾਨੀ ਨਾ। ਇਹਨੂੰ ਆਪਾਂ ਬਾਈ ਤਾਂ ਹੀ ਕੱਚੇ 'ਚ ਲੰਘਾ ਦਾਂਗੇ ਕਿ ਉਹ ਪੱਕੇ ਵਪਾਰੀ ਵੀ ਇਹ ਕਿਸਾਨ ਭਰਾ ਨੂੰ ਆਪ ਦੇਖਣਾ ਪਊਗਾ।
ਹਾਂ।
ਜੇ ਆਪਣੀ ਫਸਲ ਮਾੜੀ ਆ ਤਾਂ ਜਿਹੜੀ ਉਹਦੀ ਹੁਣ ਚੀਜ਼ ਬਣਦੀ ਆ ਤਾਂ ਉਹਨੂੰ ਵੇਚ ਦਿਓ।
ਹੂੰ
ਹੁਣ ਜਿਵੇਂ ਜੀਰੀਆਂ ਮਾੜੀਆਂ ਨੇ ਜਾਂ ਬਾਅਦ 'ਚ ਜਦ ਨਾ, ਹੁਣ ਜੇ ਇਹਨੂੰ ਆਪਾਂ ਪਕਾ ਕੇ ਪੱਟ ਲਈਏ ਸਟੋਰ ਵਾਲੇ ਨੂੰ ਦੇਤਾ, ਸਟੋਰ 'ਚ ਪਿਆ ਰਹੂ। ਤੁਹਾਡੇ ਵਰਗਾ ਕੋਈ ਬਾਈ ਜਾਊਗਾ, ਬਾਈ ਜੀ ਬੀ ਚਾਹੀਦਾ, ਹਾਂਜੀ ਪਿਆ ਬਹੁਤ ਟੌਪ ਦਾ ਬੀ ਆ, ਨਿਕਲੂ ਦਾ ਪੂਰਾ ਟੌਪ ਦਾ, ਪਰ ਹੁਣ ਉਹਦੀ ਗਾਰੰਟੀ ਕੌਣ ਲਊਗਾ?
ਹੂੰ ਹੂੰ ਬਿਲਕੁਲ।
ਇਹ ਗੱਲ ਹੁੰਦੀ ਆ ਬਾਈ।
ਚਲੋ ਜੀ, ਓਕੇ, ਧੰਨਵਾਦ।
ਹਾਂ ਤੇ ਬਾਈ ਉਹ ਹਾਂ ਤੇ ਇਹ ਆਪਣਾ ਆਲੂ ਆ ਜਿਹੜਾ, ਇਹ ਆਪਣਾ ਪਹਿਲਾਂ ਵਾਲਾ, ਉਹ ਆਪਣਾ ਜਿਹੜਾ ਆਪਾਂ ਆਲੂ ਪਹਿਲਾਂ ਦਿਖਾ ਕੇ ਆਏ ਆ, ਉਹਦੇ ਨੂੰ ਚਾਰ ਪੰਜ ਦਿਨ ਗੇਤਾ ਆਪਣਾ ਆ ਥੱਲੇ ਵਾਲਾ ਸਾਰਾ।
ਤੇ ਕਮੈਂਟ ਕਰਿਓ ਸਾਰੇ ਭਰਾ ਵੀਡੀਓ ਤੇ ਜੇ ਕਿਸੇ ਨੂੰ ਕੋਈ ਵੀ। ਹਾਂ ਹੂੰ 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 ਹੂੰ
ਤੇ ਜਿਹੜੀ ਆਪਣੀਆਂ ਡਹਿਰ ਮੋਟਰਾਂ ਤੇ ਆ ਬਾਈ ਆਲੂ, ਹਾਂ ਉਹ ਚਲੋ ਆਪਾਂ ਅਗਲੀ ਵੀਡੀਓ 'ਚ ਕਵਰ ਕਰ ਲਾਂਗੇ।
ਇੱਕ ਮੋਟਰ ਹੋਰ ਰਹਿ ਗਈ ਆ ਉਹ। ਹਾਂ, ਹੁਣ ਠੰਡ ਬੜੀ ਆ ਬਈ, ਜਾਇਆ ਨਹੀਂ ਜਾਂਦਾ।
ਤੇ ਮਾੜਾ ਜਿਹਾ ਝਾਤੀ ਮਰਾ ਫਿਰ।
ਕਣਕ ਬਈ ਆਪਾਂ ਅਗਲੇ ਵਲੌਗ 'ਚ ਦਿਖਾਵਾਂਗੇ।
ਨਹੀਂ ਦਿਖਾ ਦੇ, ਦਿਖਾ ਦੇ
ਨਹੀਂ ਆ ਇਹ 'ਚ ਮਾੜੀ ਮੋਟੀ ਚੈੱਕ ਕਰ ਲਓ, ਜਿਹੜੇ ਕਹਿੰਦੇ ਗੇਤੀ ਕਣਕ ਆ ਬਾਈ, ਰੂਹ ਚੈੱਕ ਕਰ ਲਓ ਕਣਕ ਦੀ।
ਗੇਤੀ ਕਣਕ। ਤੇ ਬਾਈ ਇੱਕ ਹੋਰ ਗੱਲ ਕਰਦੇ ਆ ਆਪਾਂ, ਕ੍ਰਿਸਟਲ ਦਵਾਈ, ਕ੍ਰਿਸਟਲ।
ਹਾਂ ਹਾਂ, ਇਹ ਯਾਰ ਅਗਲੇ ਸਪੈਸ਼ਲ ਵੀਡੀਓ ਆਊਗੀ, ਰੁਕ ਜਾ ਦੋ ਮਿੰਟ ਤੂੰ ਬਸ, ਇਹ ਆਪਾਂ ਇਹਦੀ ਸਮਾਪਤੀ ਕਰ ਦੇ।
ਹਾਂ ਚਲੋ ਬਾਈ ਗਾਹਾਂ ਕਰ ਲਾਂਗੇ ਆਪਾਂ। ਹਾਂ ਤੇ ਕਣਕ ਦੇਖੋ ਬਾਈ, ਬਹੁਤ ਸੋਹਣੀ ਕਣਕ ਆ ਆਪਣੀ ਸਾਰੀ।
ਸਬਸਕ੍ਰਾਈਬ ਕਰ ਲਿਓ ਤੇ ਵਾ ਹੁਣੇ ਕਰ ਦੇਣਾ ਨੈਕਸਟ ਵੀਡੀਓ ਸ਼ੁਰੂ।
ਹਾਂ ਬਾਈ ਪਤਾ ਕੀ ਆ, ਇੰਨਾ ਪਤਾ ਕੀ ਆ, ਇੰਨਾ ਮਗਜ ਮਾਰਦੇ ਆ ਯਾਰ, ਥੋੜਾ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰਿਆ ਕਰੋ ਬਾਈ, ਸ਼ੇਅਰ ਕਰਿਆ ਕਰੋ, ਠੀਕ ਆ।
ਹੂੰ
ਤਾਂ ਕਰਕੇ ਇਹ ਆਪਾਂ ਤਾਂ ਕਹਿੰਦੇ ਆ ਵੀ ਜਿਹੜੀ ਜਾਣਕਾਰੀ ਜੇ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਵੀ ਦੋ ਚਾਰ ਭਰਾ ਨੇ ਜਿਹੜੇ ਨਵੀਂ ਉਮਰ ਦੇ ਸਿੱਖ ਖੇਤੀ ਕਰਨ 'ਚ ਲੱਗੇ ਨੇ, ਉਹ ਕੁਛ ਸਿੱਖ ਲੈਣ, ਠੀਕ ਆ, ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣਾ ਖੇਤੀ ਕੰਨੀ, ਆਪਣੇ ਧੰਦੇ ਕੰਨੀ ਬਾਈ ਕੰਮ ਕਰਨ। ਤੇ ਬਾਈ ਖੇਤੀ ਦੇ ਨਾਲ ਨਾਲ ਨਾ ਇੱਕ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਈ, ਲਾਹੇਵੰਦ ਧੰਦਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਜ਼ਰੂਰ ਚਲਾ ਕੇ ਰੱਖੋ, ਵੀ ਜੇ ਆਪਾਂ ਨੂੰ ਬਾਈ ਚਾਂਸ ਖੇਤੀ ਚੋਂ ਮਾਰ ਪੈਂਦੀ ਆ ਤਾਂ ਆਪਾਂ ਨੂੰ ਉਹ ਮਤਲਬ ਆਪਣਾ ਕਵਰ ਹੋ ਜਾਵੇ, ਆਪਾਂ ਨੂੰ ਦੁੱਖ ਜਿਹਾ ਨਾ ਲੱਗੇ।
ਵੀ ਥੋੜਾ ਬਿਜ਼ਨਸ ਚਲਾ ਕੇ ਰੱਖੋ। ਤੇ ਹਾਂ, ਤੇ ਆ ਆਪਣਾ ਬਾਈ ਫੇਸਬੁੱਕ ਤੇ ਪੇਜ ਆ, ਦਸ ਹਜ਼ਾਰ ਫੋਲੋਅਰ ਪੂਰੇ ਹੋਣ ਵਾਲੇ ਆ, ਸਾਰੇ ਜਣੇ ਫੋਲੋ ਕਰਿਓ ਦੱਬ ਕੇ। ਇਹਦੇ ਤੇ ਵੀ ਆਪਣੇ ਬਲੌਗ ਆਉਂਦੇ ਆ ਤੇ ਕਈ ਚੀਜ਼ਾਂ ਜਿਹੜੀਆਂ ਆਪਣੀਆਂ ਮਤਲਬ ਤੁਸੀਂ YouTube ਤੇ ਨਹੀਂ ਦੇਖਦੇ, ਉਹ ਫੇਸਬੁੱਕ ਤੇ ਆਉਂਦੀਆਂ ਨੇ ਬਾਈ।
ਹਾਂ ਤੇ ਹੁਣ
ਫੋਲੋ ਕਰ ਲਿਓ ਆਪਣਾ Punjabi Farmer.
ਤੇ ਹੁਣ ਬਾਈ ਤਾਂ ਹੀ ਆਪਣਾ ਕੀ ਹਿਸਾਬ ਕਿਤਾਬ ਆ, ਹੁਣ ਆਪਾਂ ਘਲਾੜੀ ਚਲਾਵਾਂਗੇ। ਆਪਣੇ ਕੋਲ ਗੰਨਾ ਵੀ ਬੀਜਿਆ ਹੋਇਆ, ਆਪਣੇ ਕੋਲ ਆਲੂ ਵੀ ਨੇ, ਆਪਣੇ ਕੋਲ ਕਣਕ ਵੀ ਆ, ਮਟਰ ਨਹੀਂ ਐਤਕੀ ਲਾਏ, ਬਸ ਕਹਿ ਲਓ ਬਸ ਟਾਈਮ ਨਹੀਂ ਸਾਡੇ ਕੋਲ ਹੈਗਾ ਦੀ, ਠੀਕ ਆ ਨਾ।
ਮਟਰ ਟਾਈਮ ਕਰਕੇ ਵੀ ਟਾਈਮ ਕਰਕੇ ਦਿੱਕਤ ਆ ਗਈ, ਨਹੀਂ ਮਟਰ ਲਾਉਣ ਦੀ ਸਲਾਹ ਪੂਰੀ ਤੀ ਸਾਡੀ।
ਤੇ ਹੁਣ ਆਪਾਂ ਬਾਈ ਇਦੋਂ ਬਾਅਦ ਮੱਕੀ ਕਰਾਂਗੇ, ਠੀਕ ਆ। ਲਾਹੇਵੰਦ ਧੰਦਾ ਜਿਵੇਂ ਬਾਈ ਪਸ਼ੂ ਪਾਲਣ, ਠੀਕ ਆ, ਡੰਗਰਾਂ ਦਾ, ਬੈੜੀਆਂ ਦਾ ਕਰ ਸਕਦੇ ਹੋ ਤੁਸੀਂ, ਮੈਸਾਂ ਰੱਖ ਸਕਦੇ ਹੋ, ਠੀਕ ਆ। ਹੁਣ ਤਾਂ ਸਰਕਾਰ ਬਾਈ ਲੋਨ ਵੀ ਵਧੀਆ ਦੇ ਰਹੀ ਆ, ਜੇ ਕਿਸੇ ਵੀਰ ਨੇ ਕੰਮ ਵੀ ਤੋਰਨਾ ਦੋ ਲੱਖ ਰੁਪਈਏ ਦਾ ਸ਼ਾਇਦ ਲੋਨ ਕਰਦੇ ਨੇ, ਹੁਣ ਮੈਂ ਵੀਡੀਓ ਦੇਖੀ ਦੀ ਇੱਕ ਦਿਨ।
ਹੂੰ
ਤੇ ਮੁਰਗੀ ਫਾਰਮ ਪਾ ਸਕਦੇ ਹੋ, ਪੋਲਟਰੀ ਫਾਰਮ ਕਹਿ ਦਿਓ। ਹੁਣ ਆਪਣੇ ਜਿਹੜੇ ਰਿਸ਼ਤੇਦਾਰਾਂ ਕੋਲ ਮਤਲਬ ਪੂਰੇ ਤਕੜੇ ਨੇ, ਪੰਜਾਹ ਪੰਜਾਹ ਕਿੱਲੇ ਜ਼ਮੀਨ ਕਰਦੇ ਨੇ ਬਾਈ, ਉਹ ਵੀ ਹੁਣ ਪੋਲਟਰੀ ਫਾਰਮ ਪਾ ਰਹੇ ਨੇ ਬਾਈ। ਖੇਤੀ ਦੇ ਨਾਲ ਨਾਲ ਆਪਾਂ ਨੂੰ ਜੇ ਅੱਗੇ ਵਧਣਾ ਤਾਂ ਇਹ ਧੰਦੇ ਅਪਣਾਉਣੇ ਪੈਣਗੇ। ਤੇ ਠੀਕ ਆ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਬਸਕ੍ਰਾਈਬ ਕਰ ਲਿਓ ਬਾਈ ਤੇ ਵੀਡੀਓ ਨੂੰ ਲਾਈਕ ਕਰਦੇ ਕਰੋ ਤੇ ਹਾਈਪ ਜ਼ਰੂਰ ਕਰਦੇ ਕਰੋ।